ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਇੱਥੋਂ ਕਵਰ ਕਰਦੇ ਆ। ਵਪਾਰ ਦਾ ਕੰਮ ਆ ਵੀਰਾਂ ਦਾ। ਜਦ ਵੀ ਆਪਾਂ ਉਹਨੇ ਦਸ ਤੋਂ ਲੈ ਕੇ ਪੰਦਰਾਂ ਗਾਵਾਂ ਹਰ ਵਕਤ ਹਾਜ਼ਰ ਹੁੰਦੀਆਂ। ਅੱਜ ਆਪਾਂ ਨੌ ਗਾਵਾਂ ਕੈਮਰੇ ਦੇ ਸਾਹਮਣੇ ਕਰਾਂਗੇ, ਪੰਜ ਨਗ ਵੀਰ ਦੇ ਹੋਰ ਆਉਣ ਵਾਲੇ ਆ, ਚੌਦਾਂ ਪੰਦਰਾਂ ਨਗ ਤੁਹਾਨੂੰ ਇੱਥੇ ਹਾਜ਼ਰ ਮਿਲਣਗੇ। ਇੱਕੋ ਕਰੋ, ਇੱਕ ਜਰਸੀ ਸੂਈ ਵੀ ਤੇ ਬਾਕੀ ਹੈਗਾ ਗੱਬਣਾ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਠੀਕ ਹੈ, ਅੱਜ ਤਰੀਕ ਹੈਗੀ ਮੈਂ ਕਹਿੰਦਾ ਉਨੱਤੀ ਹੈ ਨਾ, ਅਠਾਈ ਉਨੱਤੀ ਤਰੀਕ ਨੂੰ ਆਪਾਂ ਸਤੰਬਰ ਨੂੰ ਵੀਡੀਓ ਕਵਰ ਕਰਦੇ ਪਏ ਆ।
ਅੱਜ ਉਨੱਤੀ ਤਰੀਕ ਆ ਬਾਈ ਅੱਜ, ਨੌਵਾਂ ਮਹੀਨਾ ਗਾ ਜੀ।
ਅੱਜ ਆਪਣੇ ਘਰੇ ਨੌ ਨਗ ਹੁਣ ਬਿਲਕੁਲ ਹਾਜ਼ਰ ਖੜਿਆ ਹਨਾ?
ਨੌ ਹਾਜ਼ਰ ਹਾਜ਼ਰ ਨੇ ਵੀਰੇ ਤੇ ਛੇ ਗਾਵਾਂ ਆ ਰਹੇ ਨੇ, ਪੰਦਰਾਂ ਟੋਟਲ ਗਾਵਾਂ ਨੇਗੀਆਂ, ਛੇ ਗਾਵਾਂ ਸ਼ਾਮ ਤੱਕ ਆਪਣੇ ਕੋਲ ਹੋਰ ਆ ਜਾਣਗੀਆਂ।
ਠੀਕ ਹੈ, ਪੰਦਰਾਂ, ਠੀਕ ਹੈ, ਪੰਦਰਾਂ ਗਾਵਾਂ ਐਚ ਐਫ ਦੀਆਂ ਇੱਥੇ ਹਾਜ਼ਰ ਆ।
ਹਾਂ ਬਾਈ, ਐ ਮੰਨ ਕੇ ਚੱਲ ਜਰਸੀ ਵੀ ਹੈਗੀ ਹੈਗੀ, ਐਰ ਫੈਰ ਵੀ ਹੈਗੀਆਂ ਨੇਗੀਆਂ ਤੇ ਗਰਲੈਂਡੋ ਵੀ ਆ, ਐਚ ਐਫ ਵੀ ਆ, ਸਾਰੇ ਪੰਤਾਂ ਮੇਲੀ ਆਪਣੇ ਕੋਲ ਅੱਜ।
ਠੀਕ ਹੈ, ਸਾਰੇ ਭਾਂਤਾ ਮੇਲ ਆ। ਠੀਕ ਹੈ, ਤੇ ਮੰਨ ਕੇ ਚਲੋ ਵੀ ਦੁੱਧ ਦੀ ਕਪੈਸਿਟੀ ਕਿੱਥੋਂ ਸਟਾਰਟਿੰਗ ਆਪਣੇ ਕੋਲ?
ਦੁੱਧ ਦੀ ਕੰਪੈਸਿਟੀ ਆ ਮੰਨ ਕੇ ਪੱਚੀ ਕਿਲੋ ਤੋਂ ਲੈ ਕੇ ਬਾਈ ਚਾਲੀ ਤੋਂ ਪਲੱਸ ਵਾਲੀਆਂ ਨੇ ਸਾਰੀਆਂ ਗਾਵਾਂ।
ਠੀਕ ਹੈ, ਵੀ ਹੈ ਲੱਖ ਦੇ ਆਸ-ਪਾਸ ਜੇ ਸਾਰੀਆਂ,
ਲੱਖ ਤੋਂ ਬਾਈ ਕੋ ਅੰਦਰ ਨੇ, ਕੋ ਲੱਖ ਤੋਂ ਬਾਹਰ ਵਾਲੀਆਂ ਗਾਵਾਂ ਨੇ।
ਬਾਹਰ ਵੀ ਹੈਗੀਆਂ। ਪਹਿਲੇ ਨੰਬਰ ਤੇ ਤੇ ਨੰਬਰ ਬੋਲੇ ਆਪਣਾ
ਨੰਬਰ ਹੈਗਾ ਬਾਈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ। ਤੇ ਵੀਰ ਬਣ ਕੇ ਇੱਕ ਰਿਕੁਐਸਟ ਹੀ ਹੈਗਾ ਤੇ ਆਪਾਂ ਨੂੰ ਤੋਕੜ ਗੱਭਣ ਵਾਲਾ ਪਸ਼ੂ ਫੋਨ ਨਾ ਲਾਵੇ ਆਪਾਂ ਨੂੰ, ਤੇ ਨਾ ਬਾਈ ਆਪਾਂ ਨੂੰ ਵੀ ਚਾਲੀ ਪੰਜਾਹ ਹਜ਼ਾਰ ਸੱਠ ਵਾਲਾ ਹਜ਼ਾਰ ਵਾਲਾ ਫੋਨ ਲਾਵੇ।
ਬਸ ਜਿਵੇਂ ਫੋਨ ਲੱਗ ਪਿਆ ਤੋਕੜ ਗੱਬਣ, ਤੋਕੜ ਗੱਬਣ ਆਪਾਂ ਖਰੀਦਦੇ ਨਹੀਂ ਹਨਾ।
ਹਾਂ ਨਾ ਬਾਈ, ਪੰਜਾਹ ਸੱਠ ਹਜ਼ਾਰ ਵਾਲਾ ਆਪਾਂ ਨੂੰ ਫੋਨ ਲਾਵੇ।
ਠੀਕ ਹੈ, ਵੀ ਚੰਗੇ ਰੇਟ ਵਾਲੇ ਕੰਮ ਹੋਣਗੇ ਆਪਾਂ।
ਚੰਗੇ ਰੇਟ ਵਾਲੇ ਨੇ ਬਾਈ, ਚੰਗੀ ਕੀਮਤ ਤੇ ਭਰ ਕੇ ਲੈ ਕੇ ਆਂਦੀਆਂ ਨੇ ਗਾਵਾਂ ਤੇ ਚੰਗੇ ਮੁੱਲ ਦੀ ਮਿਲਣਗੀਆਂ ਗਾਵਾਂ।
ਠੀਕ ਹੈ, ਪਹਿਲੇ ਨੰਬਰ ਤੇ ਆਪਾਂ ਜਿਹੜੀ ਜਰਸੀ ਬੈੜ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂਈ ਹੈ?
ਇਹ ਬਾਈ ਪਹਿਲਣ ਹੈਗੀ, ਦੋ ਦੰਦ ਹੈਗੀ, ਮੂੰਹ ਦੋ ਦੰਦ ਵੀ ਦਿਖਾ ਦਈਏ ਆਪਾਂ।
ਠੀਕ ਹੈ, ਦੋ ਦੰਦ ਆ,
ਇਹ ਦੋ ਦੁੱਗ ਦੇ ਦੰਦ ਕੱਢਦੀ ਆ ਬਾਈ,
ਹਲੇ ਤੋੜ ਕੇ ਚੱਕਦੀ ਹੋਈ ਦੰਦ ਪ੍ਰੋਪਰ ਕਰੇ।
ਹੈ ਚੱਕਦੀ ਹੋਈ ਆ ਬਾਈ, ਖੀਰੀ ਮੰਨ ਲਾ ਚਾਹੇ ਦੋਂਦੀ, ਦੁੱਗ ਦੇ ਕੱਢ ਗਈ ਦੰਦ।
ਬੱਚਾ ਕੀ ਦਿੱਤਾ ਨੇ?
ਮਗਰ ਬੱਸਾ ਬਾਈ ਇਹਦੇ ਬਸ।
ਮਗਰ ਜਰਸੀ ਦਾ ਬੱਚਾ। ਕਿੰਨਾ ਦਿਨ ਸੂਈ ਨੂੰ ਹੋ ਗਿਆ?
ਅੱਜ ਬਾਈ ਐ ਮੰਨ ਕੇ ਚੱਲ ਤੜਕੇ ਸਵੇਰ ਦੀ ਸੂਈ ਵੀ ਹੈਗੀ ਤੇ ਹੁਣ ਐ ਮੰਨ ਕੇ ਚੱਲ ਵੀ ਗਿਆਰਾਂ ਸਾਢੇ ਕੁ ਦਸ ਦਾ ਟਾਈਮ ਹੈਗਾ ਵੀ ਤੜਕੇ ਐ ਮੰਨ ਕੇ ਚੱਲ ਛੇ ਕਿਲੋ ਬੋਲੀ ਚੋਈ ਵੀ ਹੈ ਬੱਸੀ ਤੋਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਚੋਣ ਚਵਾ ਧਾਰਾ ਧੂਰਾ,
ਜਵਾਬ ਬਾਈ ਇਹ ਚਾਹੇ ਐਂ ਬਹਿ ਜਾ, ਕੋਈ ਦਿੱਕਤ ਵਾਲੀ ਗੱਲ ਵੀ ਨਹੀਂ ਗੀ।
ਠੀਕ ਹੈ, ਧਾਰਾ ਧੂਰਾ ਇੱਕ ਨੰਬਰ ਆ ਹਨਾ।
ਆਹ ਲੈ ਬਾਈ ਲੈ, ਆਪਾਂ ਮਾਰ ਕੇ ਵੀ ਦਿਖਾ ਦਿੰਦੇ ਹਾਂ, ਐਡੀ ਗੱਲ ਵੀ ਨਹੀਂ।
ਸੋ ਚਵਾਈ ਦੇਖੋ, ਕਹਿੰਦੇ ਬਾ ਨਿਆਣਾ ਪਾਲੋ, ਨਹੀਂ ਪਾਉਣਾ ਨਾ ਪਾਓ ਹਨਾ।
ਮੈਂ ਕਹਿੰਦਾ ਬਾਈ ਕੋਈ ਚੱਕਰ ਹੀ ਨਹੀਂ।
ਠੀਕ ਹੈ, ਸੋ ਚਵਾਈ ਦੀ ਪੂਰੀ ਇੱਕ ਨੰਬਰ ਆ ਜਮਾ।
ਹੂੰ
ਸੋ ਦੇਖੋ ਚਵਾਈ ਦੇਖੋ ਫਸਟ ਕਲਾਸ ਜਮਾ। ਤੇ ਮੈਕਸਿਮਮ ਐਵਰੇਜ ਦੁੱਧ ਕਿੱਥੇ ਰਹੂ ਇਹਦਾ?
ਦੁੱਧ ਬਈ ਐ ਮੰਨ ਕੇ ਚੱਲ ਇਹ ਪਹਿਲਣ ਬੱਸੀ ਹੈਗੀ, ਦੁੱਧ ਚੌਵੀ ਪੱਚੀ ਕਿਲੋ ਆਰਾਮ ਨਾਲ ਹੀ ਦੇ ਦੇਣਾ ਬੰਦਾ ਆਪਦੀ, ਚਾਹੇ ਵੀਹ ਕਿਲੋ ਮੰਨ ਕੇ ਲਏ, ਠੀਕ ਹੈ ਨਾ ਗੱਲ।
ਠੀਕ ਹੈ,
ਐ ਮੰਨ ਕੇ ਇਹ ਜਿਵੇਂ ਦਾ ਬੋਡੀ weight, ਜਿਵੇਂ ਇਹਦੀ ਬੱਸੀ ਦੀ ਬਰੀਡ ਹੈਗੀ, ਦੁੱਧ ਪੱਚੀ ਕਿਲੋ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ ਬੱਸੀ।
ਠੀਕ ਹੈ, ਤੋਰੇ ਬਾਹਰ ਨੂੰ। ਸੋ ਬਰੋ ਮੂੰਹ ਮੱਥਾ ਤੇ ਰੰਗ ਬਾਈ ਦੇਖੋ ਬੈਠ ਦਾ ਪੂਰਾ ਸਾਫ ਸੁਥਰੀ ਪਿਓਰ ਅਸਲ ਜਰਸੀ।
ਪਿਓਰ ਗੋਲਡਨ ਹੈ ਵੀਰੇ, ਅਸਲ ਓਰੀਜਨਲ ਪੀਸ ਹੈਗਾ।
ਸੋ ਇਹਨੂੰ ਕਹਿੰਦੇ ਕੌਲੇ ਚ ਪਾਣੀ ਪੀਣ ਵਾਲੀ ਹਨਾ।
ਹੂੰ
ਮੱਥੇ ਤੇ ਟੋਆ ਵਗੈਰਾ ਤੇ ਥਣ ਦੇਖੋ ਕਿਆ ਬਾਤ ਆ, ਹੱਥੀ ਚਵਾਈ ਵਾਲਾ ਸੋਹਣਾ ਗੁੱਲੇ ਵਾਲਾ ਥਣ ਲੱਗਿਆ ਵਾ ਤੇ ਸੂਈ ਸਵਾਈ ਹੈ।
ਚਾਹੇ ਕੋਈ ਐਂ ਵੀ ਨਹੀਂ ਬਈ ਹਨਾ ਚੱਕੀ, ਚਾਹੇ ਬੰਨ ਕੇ ਜਿੱਥੇ ਮਰਜ਼ੀ ਚੋਲੇ ਬੰਦਾ,
ਠੀਕ ਹੈ, ਪਹਿਲਾ ਸੂਆ, ਮੂੰਹੋਂ ਦੋ ਦੰਦ ਹਨਾ।
ਕੋਈ ਐਂ ਗੱਲ ਨਹੀਂ ਵੀ ਆਪਾਂ ਨਿਆਣਾ ਪਾਲਿਆ ਜਾਂ ਕੋਈ ਉਹ। ਠੰਡੀ ਰਹਿੰਦੀ ਆ, ਬਰਫ਼ ਵਰਗੀ ਵੀ, ਬਰਫ਼ ਵੀ ਘੱਟ ਠੰਡੀ ਹੁੰਦੀ ਹੈਗੀ, ਉਹ ਤਾਂ ਵੱਧ ਠੰਡੀ ਹੈਗੀ।
ਚੋਣ ਦੇਖੋ ਮੋਟਾ ਮੋਟਾ ਛੱਡਦੀ ਹੈ ਨਾ।
ਲੈ
ਕਿਆ ਬਾਤ ਆ, ਓਕੇ ਆ ਜਮਾ। ਸੋ ਪਹਿਲੇ ਨੰਬਰ ਤੇ ਦਿਖਾਤੀ ਆਪਾਂ ਜਰਸੀ, ਗੋਲਡਨ ਕਲਰ ਆ, ਕਿਆ ਬਾਤ ਆ, ਸਾਫ ਸੁਥਰੀ ਰਾਜੀ ਸਮੀ ਬੜੀ ਵੀ ਹੈ ਨਾ।
ਕੀਮਤ ਵੀ ਬਾਈ ਆਪਾਂ ਇਹਦੀ ਵੀਡੀਓ 'ਚ ਹੀ ਦੱਸ ਦਿੰਦੇ ਹੈਗੇ।
ਠੀਕ ਹੈ,
ਬਸ ਲੈਣ ਦੇਣੀ ਵੀਰੇ, ਬਾਨਵੇਂ ਹਜ਼ਾਰ ਦੀ ਵੱਛੀ ਦਵਾਂਗੇ ਆਪਾਂ।
ਜਾਇਜ਼ ਗੱਲ, ਐਵੇਂ ਸਵਾ ਮੰਗ ਡੇਢ ਮੰਗ ਉਹ ਵੀ ਕੋਈ ਫਾਇਦਾ ਨਹੀਂ ਹਨਾ।
ਹਾਂ, ਉਹ ਵੀ ਕੋਈ ਮੰਗਣ ਤਾਂ ਬਾਈ ਤਾਂ ਸਵਾ ਲੱਖ ਮੰਗ ਲਈਏ, ਪਰ ਸਵਾ ਵੀ ਤਾਂ ਥੋੜਾ ਬੱਚੇ ਜੇ ਹਿਸਾਬ ਨਾਲ ਬਰੀਡ ਆ ਬੱਚੀ 'ਚ।
ਠੀਕ ਹੈ, ਪਰ ਆਪਾਂ ਮੰਨ ਕੇ ਰੇਟ ਉਹ ਕਰਿਆ ਜਿਹੜਾ ਵੇਚਣ ਵਾਲਾ,
ਬਸ ਬਸ ਹਾਂ, ਬਸ ਉਹਨਾਂ ਕੀ ਮਾਰਜਨ ਰੱਖਣਾ ਵੀ ਨਾ ਅਗਲੇ ਨੂੰ ਵੀ ਵੱਧ ਲੱਗੇ।
ਜਾਇਜ਼ ਗੱਲ।
ਹਾਂ,
ਹੁਣ ਆਪਾਂ ਇੱਕ ਦਸ ਮੰਗ ਲਗਾ ਮੰਗੀ ਜਾਂਦੇ ਹਨਾ। ਸੋ ਵੀਰੋ ਰੇਟ ਬਿਲਕੁਲ ਜੈਨ ਹੋਣੇ ਦਾ ਬਾਨਵੇਂ ਹਜ਼ਾਰ ਰੁਪਿਆ, ਇਹਦੇ ਵਿੱਚੋਂ ਛੋਟ ਸੱਪਾ ਵੀਰ ਤੁਹਾਨੂੰ ਕਰ ਦੇਣਗੇ ਥੋੜਾ ਬਹੁਤਾ। ਤੇ ਬੈੜ ਕਾਦੀ ਆ, ਜਿਹੜੇ ਵੀਰ ਨੇ ਲੈ ਲਈ ਮੰਨ ਕੇ ਚਲੋ ਵੇਚਣੀ ਨਹੀਂ, ਕਿਉਂਕਿ ਜਵਾਨੀ ਨਿਊ ਜਨਰੇਸ਼ਨ ਆ, ਬਿਲਕੁਲ ਬਲੱਡ ਦੇ ਵਿੱਚ ਆ।
ਇਹ ਬਾਬਾ ਐ ਨਾਰਮਲੀ ਪੱਚੀ ਕਿਲੋ ਖਰਾ ਦੁੱਧ ਦੇ ਦੂਗੀ ਆਰਾਮ ਨਾਲ। ਜਿਹਦੇ ਕੋਲ ਵੀਰ ਦੇ ਘਰੋਂ ਲਈਆਂ ਨਹੀਂਆਂ, ਉਹ ਦਸ ਤੋਂ ਬਾਰਾਂ ਗਾਵਾਂ ਰੱਖਦਾ ਹੈਗਾ, ਬੰਨ ਕੇ ਰੱਖਦਾ ਹੈਗਾ।
ਠੀਕ ਹੈ, ਠੀਕ ਹੈ,
ਉਹਨੇ ਐ ਮੰਨ ਕੇ ਚੱਲਿਆ ਐਚ ਐਫ ਵੜਾ ਪੰਜਾਹ ਤੋਂ ਪਲੱਸ ਕਰ ਗਿਆ, ਉਹ ਵੀ ਬੰਨ ਕੇ ਨਾਲ ਹੀ।
ਅੱਛਾ
ਆਪਣਾ ਐਡਰੈਸ ਦੇ ਦਾਂਗੇ ਬੰਦੇ ਦਾ ਜਿੱਥੋਂ ਵੀ ਲਈ ਹੈਗੀ, ਕੋਈ ਐ ਦਿੱਕਤ ਵਾਲੀ ਗੱਲ ਵੀ ਨਹੀਂ ਗੀ।
ਠੀਕ ਹੈ। ਅੱਗੇ ਬਾਈ ਜੀ ਦੋ ਨੰਬਰ ਐਰ ਸ਼ਹਿਰ ਦੇਖੀ ਜਾਂਦੇ ਆ,
ਇਹ ਬਈ ਦੂਜਾ ਸੂਆ ਗਾ,
ਸਾਫ ਸੂਫ ਬਹੁਤ ਆ ਹਨਾ।
ਸਾਫ ਵੀ ਬਹੁਤ ਆ ਬਈ, ਠੰਡੀ ਬਥੇਰੀ ਹੈਗੀ, ਐ ਠੰਡੀ ਬਹੁਤ ਹੈਗੀ।
ਠੀਕ ਹੈ, ਦਿਨ ਕੱਢਦੀ ਲੱਗਦੀ ਆ ਹਨਾ।
ਦਿਨ ਕੱਢਦੀ ਆ ਬਈ, ਨਾੜਾ ਨੂੜਾ ਵੀ ਦਿਖਾ ਦੇ, ਐ ਮੰਨ ਕੇ ਚੱਲ ਵੇਚ ਲੈ ਵੀਰੇ।
ਠੀਕ ਹੈ, ਕੈ ਦਿਨ ਪਾ ਦੂ ਅਜੇ?
ਹਾਂ, ਦੁੱਧ ਚੌਵੀ ਕਿਲੋ ਨੇ ਪਲੂਨ ਦਾ ਦੁੱਧ ਦਿੱਤਾ ਹੋਇਆ ਇਹਦਾ।
ਠੀਕ ਹੈ, ਤੇ ਦਿਨ ਕਹਿ ਕੱਢਦੀ ਆ?
ਹਾਂ, ਦੇਣਾ ਵੀਰੇ ਇੱਕ ਦਸ ਦਿਨ ਬਾਕੀ ਬਣੇ ਬੈਠਦੇ।
ਦਸ ਦਿਨ ਬਾਕੀ ਤੇ ਹੈ ਜਮਾ ਮੰਨ ਕੇ ਚਲੋ ਸਫਾਈ ਵਾਲੀ ਬੈੜ ਪੂਰੀ ਹਨਾ।
ਸਫਾਈ ਵਾਲੀ ਹੈ ਵੀਰੇ ਪੂਰੀ,
ਸੋ ਪੂਰੀ ਸਾਫ ਸੁਥਰੀ ਰਾਜੀ ਸਮੀ ਪਲੀ ਵੀ। ਸੋ ਮੂੰਹ ਮੱਥਾ ਚੰਗਾ ਤੇ ਪਿਓਰ ਐਰਸ਼ਰ। ਸੋ ਰੰਗ ਵਾਜ ਦੇਖੋ ਬੈਠਦਾ ਜਮਾ, ਬਹੁਤ ਵੀ ਡਿਮਾਂਡ ਕਰਦਾ ਕਿ ਐਰਸ਼ਰ ਲੈਣੀ ਆਪਾਂ, ਸਾਫ ਸੁਥਰੀ ਜਿੰਦ ਜਾਨ, ਮੇਨ ਗੱਲ ਬਲੱਡ ਦੇ ਵਿੱਚ ਆ। ਦੂਜਾ ਸੂਆ ਬੈੜ ਸੂ ਰਹੀ ਆ, ਦਸ ਦਿਨ ਬਾਕੀ ਆ। ਦੁੱਧ ਦੀ ਐਵਰੇਜ ਮੰਨ ਕੇ ਚੱਲੇ ਵੀ ਚੋ ਕਹਿੰਦਾ ਬਾ ਚੌਵੀ ਪੱਚੀ ਮੰਨ ਕੇ ਲੈ ਲੇ ਬੰਦਾ।
ਪੱਚੀ ਤੋਂ ਪਲੱਸ ਵਾਲੀ ਵੀਰੇ ਇਹ ਵੀ। ਪੱਚੀ ਕਿਲੋ ਮੰਨ ਕੇ ਬਈ, ਐਨ ਪੱਚੀ ਕਿਲੋ ਖਰਾ ਦੁੱਧ ਦੇਣਾ ਇਹਨੇ।
ਠੀਕ ਹੈ, ਤੇ ਮਿਲਕ ਵੇਨ ਵਗੈਰਾ ਵੀ ਬਹੁਤ ਚੰਗੀ ਆ।
ਹਾਂ ਬਾਈ ਜੀ, ਆਹ ਕਲਰ ਹੀ ਬਹੁਤ ਪਿਆਰਾ ਹੈਗਾ।
ਠੀਕ ਹੈ,
ਹਾਂ, ਘਰੇ ਜਿਹਨੇ ਵੀਰ ਨੇ ਇੱਕ ਅੱਧੀ ਰੱਖਣੀ ਹੈ ਸ਼ੌਂਕ ਨਾਲ, ਖੜੀ ਵੀ ਸੋਹਣੀ ਜਚੂਗੀ।
ਠੀਕ ਹੈ। ਸੋ ਪੂਰਾ ਮੰਨ ਕੇ ਚੱਲੋ ਵੀ ਸਾਫ ਸੁਥਰਾ ਸਿਲੈਕਟਡ ਪੀਸ ਆ ਜਮਾ ਹਨਾ।
ਹਾਂ ਬਾਈ,
ਇਹਦਾ ਰੇਟ ਵਗੈਰਾ ਕੀ ਰਹਿਣਾ?
ਰੇਟ ਬਾਈ ਇਹ ਵੀ ਦੇ ਦਾਂਗੇ ਆਪਾਂ ਨੱਬੇ ਹਜ਼ਾਰ ਦੀ ਦੇ ਦਾਂਗੇ ਬੱਸੀ।
ਨੱਬੇ ਹਜ਼ਾਰ ਦੀ।
ਬਾ ਲੈਣ ਦੇਣੀ ਆ, ਫਿਕਸ ਪ੍ਰਾਈਸ ਹੀ ਨੇ, ਬਸ ਛੋੜ ਸੱਪਾ ਹੀ ਹੋਊਗਾ ਜੇ ਵੀਰ ਪਚਾਸੀ ਵਾਲਾ ਫੋਨ ਨਾ ਲਾਵੇ ਆਪਾਂ ਨੂੰ।
ਠੀਕ ਹੈ, ਜਾਇਜ਼ ਗੱਲ।
ਚੋਲ ਝਾੜ ਦਿਖਾ ਦੇ ਬਾਈ, ਦੇਖੀ ਨੱਬੇ ਹਜ਼ਾਰ ਦੀ ਦੇਣੀ ਆ ਬਾਈ, ਕੋਈ ਬਾਹਲਾ ਤੋੜ ਤੜਾਈ ਨਹੀਂ ਹੈਗਾ, ਬਸ ਹਜ਼ਾਰ ਖੰਡ ਦਾ ਹੀ ਮਾਨਦਾ ਨਹੀਂ ਕਰਾਂਗੇ।
ਇਹ ਦੇਣੀ ਆਪਾਂ ਨੱਬੇ ਹਜ਼ਾਰ ਦੀ ਹਨਾ। ਠੀਕ ਆ, ਬਾਹਲਾ ਤੋੜ ਤਰੀਆ ਨਹੀਂ ਹੁਣ। ਠੀਕ ਹੈ, ਤੇ ਅੱਗੇ ਤੀਜੇ ਨੰਬਰ ਤੇ ਹੈਗੀ ਐਚ ਐਫ।
ਹਾਂ, ਐਚ ਐਫ ਹੈ ਵੀਰੇ ਇਹ।
ਇਹ ਕਿਹੜਾ ਸੂਆ ਸੂਰੀ ਆ?
ਇਹ ਬਾਈ ਦੂਜਾ ਸੂਆ, ਛੇ ਦੰਦ ਦਾ ਰੀਜਨਲ, ਪਲੂਨ ਇਹਦੇ ਦੁੱਧ ਚੌਂਤੀ ਪੈਂਤੀ ਕਿਲੋ ਪਾਇਆ ਹੋਇਆ ਇਹਦਾ।
ਲੇਵਾ ਫਾੜੀ ਵਾਲਾ ਜਮਾ।
ਫਾੜੀ ਵਾਲੇ ਵੀਰੇ ਜਮਾਂ ਨਾਲੇ ਆਇਆ ਕੋਈ ਠੰਡੀ ਆ ਬਰਫ਼ ਵਰਗੀ, ਚਾਹੇ ਵੀਰ ਹੱਥੀ ਚਾਹੇ ਚਵਾਈ ਕਰ ਲੈ ਚਾਹੇ ਝੋਲਿਓ।
ਠੀਕ ਹੈ,
ਆਹ ਮਾਂਗਰ ਫੋਟਾਂ ਹੀ ਹੈਗੀਆਂ ਨੇ, ਪਰ ਇਹ ਚੱਲਦੀਆਂ ਹੈ ਨਹੀਂ ਆ।
ਇਹਨਾਂ ਕੋਈ ਵਹਿਮ ਨਾ ਕਰੇ ਬੰਦਾ।
ਇਹਨਾਂ ਵਹਿਮ ਨਾ ਕਰੇ ਵੀਰ ਵੀ ਚੱਲਦੀਆਂ ਹੋਣਗੀਆਂ, ਚੱਲਦੀ ਨਹੀਂ ਜੀ।
ਕੀ ਐਵਰੇਜ ਰਹੀ ਜੀ ਦੁੱਧ ਵਾਲੀ ਐਤਕੀ ਦੀ?
ਦੁੱਧ ਬਈ ਆ ਮੰਨ ਕੇ ਚੱਲ ਮਾਲਕ ਨੇ ਆਪਾਂ ਨੂੰ ਚਾਲੀ ਕਿਲੋ ਕਹਿ ਦਿੱਤਾ ਹੈਗਾ, ਵੀ ਆ ਮੰਨ ਕੇ ਪੈਂਤੀ ਤੋਂ ਪਲੱਸ ਨਾਰਮਲੀ ਦੁੱਧ ਦੇਣੀ ਆ ਬੈੜ ਨੇ।
ਠੀਕ ਹੈ, ਦੰਦੋਂ ਚੌਕੀ ਆ,
ਚੌਗੀ ਆਸ਼ ਨਹੀਂ, ਛੇ ਦੰਦ ਵੀਰੇ, ਦੂਜਾ ਸੂਆ।
ਰਾਈ ਨਾਲ ਦੂਜਾ ਸੂਆ ਜਮਾ।
ਮਾਲਕ ਨੇ ਆਪਾਂ ਨੂੰ ਐ ਮੰਨ ਕੇ ਚੱਲ ਲਈਏ ਜੀ ਤੋਂ, ਤੇ ਉਹ ਵੀ ਕਹਿੰਦਾ ਬਈ ਆਪਾਂ ਨੇ ਚੌਂਤੀ ਪੈਂਤੀ ਕਿਲੋ ਐਨ ਉਹ ਕੀਤਾ ਹੋਇਆ ਦੁੱਧ ਚੋਇਆ ਹੋਇਆ।
ਸੋ ਬੈੜ ਕਿਆ ਪਤਾ, ਬਰੀਡ ਦੇਖੋ ਜਮਾ ਕਿਆ।
ਦੁੱਧ ਬਾਈ ਦਊਗੇ ਚਾਲੀ ਕਿਲੋ ਹੀ, ਕਿਉਂਕਿ ਮੌਸਮ ਪੂਰਾ ਵਧੀਆ ਹੁੰਦਾ ਅੱਗੇ।
ਠੀਕ ਹੈ, ਪਰ ਆਪਾਂ ਕਹਿੰਦੇ ਪੈਂਤੀ ਮੰਨ ਕੇ ਲੈ ਲੈ।
ਆਲਾ ਬਾਈ ਚਾਹੇ ਪੈਂਤੀ ਮੰਨ ਕੇ ਲੈ ਲੈ
ਸੋ ਬੈੜ ਦੇਖੋ ਜਮਾ ਪੂਰੀ ਸਾਫ ਸੁਥਰੀ, ਪੂਰੀ ਮੰਨ ਕੇ ਚਲੋ ਹਰ ਇੱਕ ਬੰਦੇ ਦੇ ਮਨਪਸੰਦ ਲੱਗਣ ਵਾਲੀ ਬੈੜ ਆ ਜਮਾ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ, ਸਾਫ ਸੁਥਰਾ ਲੇਵਾ ਫਾੜੀ ਵਾਲਾ ਜਮਾ।
ਕੋਈ ਬਈ ਅੱਜ ਮੇਰੇ ਦਿਨਾਂ ਪੰਜ ਛੇ ਦਿਨ ਪਏ ਨੇ ਹਜੇ ਨਾ, ਕੋਈ ਸਵੈਲਿੰਗ ਨਹੀਂ ਜੀ ਬੱਤੀ ਤੇ।
ਠੀਕ ਹੈ,
ਮਾੜਾ ਫੇਸਬੁੱਕ ਕੁਆਲਿਟੀ ਦਿਖਾ ਦੇ। ਸੀਮਨ ਵੀ ਸੀਮਨ ਵੀ ਐ ਮੰਨ ਕੇ ਜਾਂ ਸੈਕਸਡ ਲੱਗੇ ਹੋਇਆ ਜਰਮਨੀ ਦੇ ਚਾਲੀ ਚਾਰ ਬੱਤੀ ਤੋਂ ਗੱਭਣਾ ਏ।
ਫੁੱਲ ਐਚ ਐਫ ਬਰੀਡ ਆ ਜਮਾ। ਠੀਕ ਹੈ, ਸਾਰਾ ਬਾਇਓਡਾਟਾ ਆਪਾਂ ਦੇਵਾਂਗੇ ਨਾ।
ਬਾਇਓਡਾਟਾ ਦੇ ਦਾਂਗੇ ਵੀਰੇ, ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ।
ਤੇ ਰੇਟ ਬਾਜ਼ਾਰ ਇਹਦੇ?
ਬਾਈ ਰੇਟ ਇਹਦਾ ਫੋਨ ਤੇ ਕਰ ਲਾਂਗੇ, ਕਈ ਵਾਰ ਵੀਰ ਇਕੱਠੀਆਂ, ਕਈ ਵਾਰ ਦੋ ਲੈਣਾ ਚਾਹੁੰਦਾ ਹੋਵੇ, ਠੀਕ ਹੈ ਨਾ, ਆਪਾਂ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ ਠੀਕ ਹੈ
ਬਾਕੀ ਜੇ ਕੋਈ ਵੀਰ ਇਕੱਠਾ ਲੈਂਦਾ, ਦੋ ਗਾਵਾਂ ਲੈਂਦਾਗਾ, ਸੌ ਤੋਂ ਸਵਾ ਸੌ ਕਿਲੋਮੀਟਰ ਤੱਕ ਫ੍ਰੀ ਪਾਊਗਾ।
ਠੀਕ ਹੈ, ਆਪਾਂ ਮਾਨਤਨ ਕਰਦਾ। ਠੀਕ ਹੈ, ਮਾਨਤਨ ਕਰ ਦਾਂਗੇ ਬੰਦੇ ਦਾ।
ਹਾਂ, ਸੌ ਕਿਲੋਮੀਟਰ ਤੱਕ ਫ੍ਰੀ ਭੇਜ ਦਾਂਗੇ ਵੀਰੇ।
ਠੀਕ ਹੈ, ਕਿਰਾਇਆ ਛੱਡ ਦਾਂਗੇ ਬੰਦੇ ਦਾ।
ਹਾਂ, ਜਦੋਂ ਕੋਈ ਬੰਦਾ ਦੋ ਗਾਈਆਂ ਲਊਗਾ।
ਚਲੋ, ਤੇ ਅੱਗੇ ਆ ਗਈ ਚਾਰ ਨੰਬਰ ਦੇ।
ਇਹ ਵੀ ਬਾਈ ਦੂਜਾ ਸੂਆ ਗਾ, ਕਲੂਨ ਇਹਨੇ ਮੰਨ ਗਿਆ ਅਠਾਈ ਉਨੱਤੀ ਕਿਲੋ ਦਾ ਦਿੱਤਾ ਹੈਗਾ।
ਠੀਕ ਹੈ ਠੀਕ ਹੈ
ਆਪੇ ਬੰਦੇ ਦੱਸਦੀ ਵੀ ਇਹ ਪੈਨੀ ਮੇਕਰ ਦੀ ਹੈਗੀ।
ਠੀਕ ਹੈ।
ਅੱਗੇ ਸਨੋਮੈਨ ਤੋਂ ਗੱਭਣ ਆਈ ਏ।
ਸਨੋਮੈਨ ਤੇ ਗੱਭਣਾ, ਦੰਦੋ ਕਿਵੇਂ ਇਹ?
ਦੰਦ ਬਾਈ ਛੇ ਦੰਦ ਆ ਜੀ।
ਛੇ ਦਾ ਦੂਜਾ ਸੂਆ।
ਦੂਜਾ ਸੂਆ ਐ ਮੰਨ ਕੇ ਚੱਲ ਜਿੱਧਰ ਹੀ ਮਰਜੀ ਬੈਠੇ, ਪਰ ਆ ਮੰਗਦੇ ਬੱਚੀਆਂ ਇਹਦੀ ਵੀ ਨਹੀਂ ਆ, ਪਰ ਚੱਲਦੀਆਂ ਨਹੀਂ ਹੈਗੀਆਂ ਇਹ।
ਠੀਕ ਹੈ ਠੀਕ ਹੈ।
ਹਾਂ
ਨਾਗ ਤਾਂ ਫਿਰ ਜਮਾ ਸਿਲੈਕਟਡ ਫਿਰ ਲਾ ਦੇ ਲੱਗਦੇ ਪੰਜ ਸੱਤ ਦਿਨ ਲੱਭਣ ਤੇ, ਹਨਾ?
ਬਾਈ ਲੱਗ ਹੀ ਜਾਂਦਾ ਟਾਈਮ ਹੁਣ, ਜੇ ਚੰਗਾ ਜਾਨਵਰ ਲਾ
ਕਹਿੰਦਾ ਬਾ ਪੰਦਰਾਂ ਨਾਗ ਇਕੱਠੇ ਕਰਨ ਤੇ ਘੱਟੋ ਘੱਟ ਦੋ ਸੌ ਪੁੱਛ ਤਾਂ ਵੇਖਿਆ ਹੋਊਗਾ।
ਬਾਈ ਵੱਧ ਹੀ ਦੇਖੇ ਹੋਏ ਨੇਗੇ।
ਠੀਕ ਹੈ, ਮੰਨ ਕੇ ਚੱਲੋ ਵੀ ਪੰਜ ਚਾਰ ਸੌ ਪੁੱਛ ਸਾਂਟੀ ਵੱਜੀ ਹੋਈ ਜਮਾ, ਹਨਾ?
ਮਾੜਾ ਫੇਸ ਫੂਸ ਕੁਆਲਿਟੀ ਦਿਖਾ ਦੇ ਬਾਈ।
ਸੋ ਦੇਖੋ ਕੰਨ।
ਕੋਈ ਆਏ ਨਹੀਂਗੇ ਵੀ ਕੋਈ ਗਾਵਾਂ ਮੋਟੀਆਂ ਨੇ ਹਨਾ, ਦੁੱਫੜਾਂ ਗਾਈਆਂ ਨੇਗੀਆਂ, ਕੋਈ ਐਕਸਟਰਾ ਫੈਟ ਨਹੀਂ ਗੀ ਬੈੜਾਂ ਦੇ।
ਠੀਕ ਹੈ, ਤੋਰ ਦੀ ਬੜੀ ਲੰਬੀ। ਸੋ ਕੱਦ ਕਾਠ ਦੇਖੋ, ਸ਼ਾਈਨਿੰਗ ਵਗੈਰਾ ਦੇਖੋ ਇਹਦੇ ਪਿੰਡੇ ਦੇ ਉੱਪਰ। ਤੇ ਦਿਨ ਕਿਆ ਕੱਢਦੀ ਹੈ ਸਹੀ ਹੈ?
ਦਿਨ ਵੀਰੇ ਇਹਨੂੰ ਦਸ ਦਿਨ ਬਾਕੀ ਪੈਣੇ ਹਜੇ।
ਦਸ ਦਿਨ ਬਾਕੀ ਤੇ ਰਾਜੀ ਸਮੀ ਪੜੀ ਵੀ ਪੂਰੀ ਓਕੇ ਆ, ਹਨਾ?
ਮਾਲਕ ਕਹਿੰਦੇ ਵੀ ਇਹ ਸੱਤ ਤਰੀਕ ਨੂੰ ਦਿਨ ਪੂਰੇ ਨੇਗੇ, ਇੱਕ ਦਿਨ ਉੱਪਰ ਦੀ ਵੀ ਲਿਆ ਸਕਦੀ ਹੈਗੀ।
ਠੀਕ ਹੈ। ਸੋ ਇੱਕ ਦਿਨ ਉੱਪਰ ਦੀ ਕੱਢ ਜੂਗੀ।
ਹਾਂ,
ਤੇ ਦੁੱਧ ਦੀ ਐਵਰੇਜ ਐਤਕੀ ਇਹਦੀ
ਦੁੱਧ ਦੀ ਬਾਈ ਪੈਂਤੀ ਕਿਲੋ ਦੀ ਉਮੀਦ ਹੈਗੀ ਆ ਬੈੜ ਦੀ, ਜਿਵੇਂ ਇਹ ਹਾਈਟ ਆ ਕਹਿੰਦਾ ਆਪਾਂ ਚਾਲੀ ਕਿਲੋ ਕਹਿੰਦੀ ਚਾਹੇ ਵੀ ਪੈਂਤੀ ਕਿਲੋ ਨਾਰਮਲੀ ਦੁੱਧ ਦਊਗੀ ਬੈੜ।
ਪੈਂਤੀ ਕਿਲੋ ਦੀ। ਠੀਕ ਹੈ ਠੀਕ ਹੈ, ਸਾਫ ਸੁਥਰੀ ਰਾਜੀ ਸਮੀ ਹੋਈ, ਸੂਣ ਚ ਦਿਨ ਕੁਛ ਬਾਕੀ।
ਸਾਫ ਸੁਥਰੀ ਸਮੀ ਪਲੀ ਬਹੁਤ ਆ ਬੈੜ ਨਾਲ, ਨਾਲ ਹਾਈਟ ਉਹਦੀ ਕੱਦ ਕੁੱਦ ਬਹੁਤ ਨੇ ਬੈੜਾਂ ਦੇ।
ਤੇ ਇੱਕ ਹੋਰ ਲੇਵਾ ਫਿੱਟ ਫਾਟਾ ਪੂਰਾ।
ਕੋਈ ਵੀਰ ਇਹ ਨਾ ਕਹੇ ਵੀ ਆ ਕੇ ਵੀ ਪਤਾ ਨੀ ਛੋਟੀਆਂ ਹੀ ਨਿਕਲ ਜਾਣਗੀਆਂ ਹਨਾ, ਆ ਕੋਲੇ ਆ ਕੇ ਕਿਹੜਾ ਦਰਸ਼ਨ ਪਾਵੇ ਬੈੜਾਂ ਦੇ, ਮੁੜਦਾ ਨਹੀਂ ਹੈਗਾ ਵੀਰੇ।
ਠੀਕ ਹੈ, ਮੁੜਦਾ ਨਹੀਂ ਬੰਦਾ ਜਮਾ। ਸੋ ਪੂਰਾ ਸਿਲੈਕਟਡ ਪੀਸ ਤੁਹਾਨੂੰ ਦਿਖਾਈ ਜਾਂਦੇ ਅੱਜ ਜਮਾ ਰਾਜੀ ਸਮੇਂ ਆਪਣੀਆਂ ਗਾਵਾਂ। ਤੇ ਅੱਗੇ ਜਿਹੜੀ ਨਾਲ ਖੜੀ ਆ ਬਾਬਾ ਗਾਂ ਦੇਖੀ ਜਾਂਦੇ ਆ।
ਇਹ ਬਾਈ ਦੂਜਾ ਸੂਆ ਸੂੰਦੀ ਹੈਗੀ ਤੇ ਮਾਲਕ ਦਾ ਦੇ ਪਲੂਨ ਨੇ ਇਹਨੇ ਛੱਤੀ ਕਿਲੋ ਦਾ ਦਿੱਤਾ ਹੋਇਆ ਇਹਦਾ।
ਠੀਕ ਹੈ, ਛੱਤੀ ਕਿਲੋ।
ਹਾਂ,
ਅੱਜ ਦਿਨ ਕਹਿ ਰਹਿ ਗਏ
ਦਿਨ ਇਹਦੇ ਪੈਣ ਹੈ ਬਾਈ ਨੌ ਦਸ ਦਿਨ ਇਹਦੇ ਪੈਣੇ ਜੀ।
ਨੌ ਦਸ ਦਿਨ ਬਾਕੀ।
ਹਾਂ, ਫੁੱਲ ਫੁੱਲ ਸਾਈਜ਼ ਹੈ ਵੀਰੇ।
ਤੇ ਸਾਈਜ਼ ਬਾਡੀ ਬੰਤਰ ਬਹੁਤ ਤਕੜੀ ਹੈ, ਥਣ ਗੁੱਲੇ ਵਾਲਾ ਜਮਾ, ਹਨਾ?
ਥਾਣਾ ਬਾਈ ਹੱਥੀ ਚਬਾਈ ਵਾਲਾ ਵੀ ਆ ਤੇ ਹਾਂ ਬਣੂ ਬਣੂ ਬਹੁਤ ਇਹ ਬੈੜਾ ਇਹ।
ਠੀਕ ਹੈ, ਕੱਢਦੀ ਅੱਠ ਸੱਤ ਦਿਨ, ਹਨਾ? ਠੀਕ ਹੈ,
ਹਾਂ, ਦੁੱਧ ਇੱਕ ਨਾਰਮਲੀ ਐ ਮੰਨ ਕੇ ਚਾਲੀ ਕਿਲੋ ਖੁੱਲ੍ਹਾ ਹੀ ਦੇਣਾ ਬੈੜ ਨੇ, ਚਾਲੀ ਕਿਲੋ ਵਾਲੀ ਬੈੜ ਹੈਗੀ ਹੈ ਵੀਰੇ।
ਵੀ ਚਾਲੀ ਮਣ ਨੂੰ ਟੱਚ ਕਰਨ ਵਾਲੀ ਹੈਗੀ ਆ ਜਾਂ। ਤੇ ਜਿਹੜੀਆਂ ਬਾਅਦ ਤਿੰਨ ਦਿਖਾਈਆਂ, ਇਹਦਾ ਮੰਨ ਕੇ ਚੱਲ ਵੀ ਕੋਕੇ ਵੀ ਸੀ ਜਮਾ, ਹਨਾ?
ਕੋਕੇ ਨੇ ਬਾਈ ਆਪਣੇ ਕੋਲ ਹੋਰ ਵੀ ਬੈੜਾਂ ਆਉਣਗੀਆਂ ਬਹੁਤ ਚੰਗੀਆਂ ਤੇ ਐ ਮੰਨ ਕੇ ਉਹ ਵੀ ਵਧੀਆ ਆਉਣਗੀਆਂ, ਉਹ ਏਡਿਆਂ ਦੀ ਨੇ ਵੀਰੇ।
ਠੀਕ ਹੈ, ਇਦਾਂ ਦੇ ਬੋਡੀ ਬੰਤਰ ਜੀ ਹੋਣਗੀਆਂ। ਇਹਨੂੰ ਤੋਰੀ ਮੜਿਆ ਪੰਜਵੇਂ ਨੰਬਰ ਨੂੰ। ਸੋ ਬੈਠ ਦੇਖੋ ਕਿਆ ਬਾਤ ਆ, ਸਾਫ ਸੁਥਰੀ ਪੂਰੀ ਰਾਜੀ ਸਮੀ ਬਲੀ ਵੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। ਤੇ ਸਾਈਜ਼ ਵਗੈਰਾ ਦੀ ਗੱਲ ਕਰੀ
ਜੇ ਕੋਈ ਵੀਰ ਕਈ ਵਾਰ ਤਿੰਨੇ ਇਕੱਠੇ ਲੈਣਾ ਚਾਹੁੰਦਾ ਹੈਗਾ, ਆਪਾਂ ਤਿੰਨੇ ਵੀ ਇਕੱਠੇ ਭਾਅ ਨਾਲ ਦੇ ਦਾਂਗੇ।
ਜਾਇਜ਼ ਗੱਲ। ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਥਣ ਦੇਖੋ ਥੱਲੇ, ਸੋਹਣਾ ਸਾਫ ਸੁਥਰਾ ਰਾਜੀ ਸਮੀ ਬਲੀ ਵੀ, ਦਿਨ ਹਫਤਾ ਖੰਡ ਕੱਢਦੀ ਆ। ਪਲੂਣ ਦਾ ਪੈਂਤੀ ਤੋਂ ਪਾਰ ਤੋਂ ਦਿੱਤਾ ਹੋਇਆ, ਇਸ ਵਾਰ ਚਾਲੀ ਮੰਨ ਕੇ ਲੈ ਸਕਦਾ ਬੰਦਾ। ਤੇ ਨਾੜਾ ਨੂੜਾ ਦੇਖੋ ਇਹਦੇ ਹਵਾਨੇ ਤੇ, ਸੋਹਣੀਆਂ ਸਾਫ ਸੁਥਰੀਆਂ ਗੁੰਦੀ ਪਈ ਆ ਚਾਰੇ ਪਾਸਿਓਂ ਜਮਾ, ਕਿਸੇ ਪਾਸਿਓਂ ਹੱਥ ਧਰਾ ਨਹੀਂ, ਹਨਾ? ਸੋ ਲੇਵਾ ਵਗੈਰਾ ਦੇਖ ਸਕਦੇ, ਸੋਹਣਾ ਸਾਫ ਸੁਥਰਾ ਤੇ ਫਿਟਨੈਸ ਵਾਲਾ ਲੇਵਾ ਜਮਾ, ਹਨਾ? ਤੇ ਦਿਨ ਰਹਿ ਗਏ ਹਫਤਾ ਹਫਤਾ ਖੰਡ ਸੂਣ ਚ ਇਹਦਾ।
ਹਫ਼ਤਾ ਬਾਅਦ ਮੰਨ ਕੇ ਹਫ਼ਤਾ ਤੱਕ ਲੈਣੀ ਹੈ ਵੀਰੇ ਬੈੜਾਂ।
ਠੀਕ ਹੈ,
ਹਾਂ, ਇਹ ਇੱਕ ਦੋ ਨੂੰ ਵੱਧ ਸਕਦੀ ਲੈ ਜੇ।
ਜਾਇਜ਼ ਗੱਲ ਆ।
ਹਾਂ
ਚਾਲੀ ਦੇ ਨੇੜੇ ਤੇੜੇ ਦੁੱਧ ਪਾਉਣ ਵਾਲੀ ਹੈਗੀ ਆ ਜਮਾ,
ਹਾਂ, ਜੇ ਵੀ ਕੋਈ ਤੰਨੀ ਬੈੜਾ ਮੰਨ ਕੇ ਵੀ ਪੈਂਤੀ ਪੈਂਤੀ ਤੋਂ ਪਲੱਸ ਵਾਲੀਆਂ ਹੈਗੀਆਂ ਨੇ ਤੰਨੀ ਐਵਰੇਜ ਮੰਨ ਕੇ ਲੈ ਲੈ ਚਾਹੇ।
ਪੈਂਤੀ ਦੀ ਐਵਰੇਜ ਮੰਨ ਕੇ ਦੁੱਧ ਦੇ ਸਕਦੇ ਆ।
ਹਾਂ, ਚਾਹੇ ਜੇ ਕਈ ਵਾਰ ਇਕੱਠੇ ਲੈਣਾ ਚਾਹੁੰਦਾ ਵੀਰ ਕੋਈ ਪੈਂਤੀ ਤੋਂ ਪਲੱਸ ਵਾਲੀਆਂ ਨਾਰਮਲੀ ਦੁੱਧ ਮੰਨ ਕੇ ਲੈ ਲੈ, ਜਿਹੜਾ ਕੋਈ ਨਵਾਂ ਹੈਗਾ, ਜੇ ਕੋਈ ਵਧੀਆ ਫਾਰਮਰ ਹੈਗਾ, ਖਿਡਾਰੀ ਹੈਗਾ, ਉਹ ਦੁੱਧ ਚਾਲੀ ਚਾਲੀ ਕਿਲੋ ਵੀ ਲੈ ਲੂ ਬੈੜਾ ਉਹ।
ਠੀਕ ਹੈ ਠੀਕ ਹੈ ਠੀਕ ਹੈ ਜੀ।
ਤੇ ਅੱਗੇ ਆਪਾਂ ਆਹ ਬੱਚੇ ਦੇਖੇ ਨੇ ਜਿਹੜੀਆਂ ਜੀ।
ਇਹ ਬਈ ਪਹਿਲਣ ਹੈਗੀ, ਮੂੰਹੋਂ ਚਾਰ ਦੰਦ ਆ, ਇਹਦੇ ਪੈਂਤੀ ਦਿਨ ਬਾਕੀ ਨੇਗੇ।
ਠੀਕ ਹੈ। ਚਾਰ ਦੰਦ, ਪਹਿਲਾ ਸੂਆ, ਪੈਂਤੀ ਦਿਨ ਇਹਦੇ ਸੂਣ ਚ, ਮਹੀਨਾ ਬਾਕੀ ਵਾ, ਮਹੀਨੇ ਤੋਂ ਉੱਪਰ ਪੰਜ ਚਾਰ ਦਿਨ।
ਹਾਂ, ਕਹਿਣ ਤੇ ਕਹਿੰਦੀ ਦਸ ਪੰਦਰਾਂ ਦਾ ਲੇਵਲ, ਇਹ ਇਦਾਂ ਦੀ ਡਿਜ਼ਾਈਨਿੰਗ ਇਹਦੀ, ਠੀਕ ਹੈ ਨਾ?
ਠੀਕ ਹੈ।
ਮੈਂ ਮੰਨ ਕੇ ਚੱਲ ਵੀ ਕੇਸ ਪੂਸ ਬਹੁਤ ਪਈ ਆ ਜੀ।
ਠੀਕ ਹੈ ਵੀਰ, ਫੁੱਲ ਬਾਡੀ weight ਦੇ ਵਿੱਚ।
ਕਹਿੰਦੇ ਵੀਹ ਦਿਨ ਕਹਿੰਦੇ ਪੂਰੇ ਪੈਂਤੀ ਦਿਨ, ਇਹਦੇ ਨਾਲ ਪੈਂਤੀ ਦਿਨ ਪੈਣੇ ਜੀ।
ਕੀ ਐਵਰੇਜ ਰਹਿਣੇ ਦੁੱਧ ਵਾਲੀ ਦੀ?
ਐਵਰੇਜ ਬਾਈ ਪੈਂਤੀ ਕਿਲੋ ਖੁੱਲੀ ਦੁੱਧ ਦੂਗੀ ਵੀ ਬੱਚੀ ਪਹਿਲਣੀ।
ਪੈਂਤੀ ਕਿਲੋ ਦੁੱਧ ਪਾਉਣ ਵਾਲੀ ਬੱਚੀ ਹੈਗੀ ਆ।
ਹਾਂ, ਕੋਈ ਵੀਰ ਆਪਾਂ ਨੂੰ ਇਹਦੇ ਬਾਰੇ ਕੋਈ ਚੰਗੀ ਕੀਮਤ ਤੇ ਲੈ ਕੇ ਆਂਦੀ ਵੀ ਹੈ, ਚੰਗੀ ਕੀਮਤ ਤੇ ਦੇਵਾਂਗੇ।
ਜਾਇਜ਼ ਗੱਲ।
ਹਾਂ,
ਤੇ ਅੱਗੇ ਜਿਹੜੀ ਇਹਦੇ ਨਾਲ ਆ ਗਈ, ਇਹ ਕਿੰਨੇ ਟਾਈਮ ਦੀ ਕੱਚੀ ਆ?
ਇਹਦੇ ਬਈ ਇੱਕ ਮਹੀਨਾ ਬਾਕੀ ਹੈਗਾ। ਤੇ ਮੇਰੇ ਵੀਰ ਮਹੀਨੇ ਮਹੀਨੇ ਕੱਚੀਆਂ ਗਾਵਾਂ ਲੈਣਾ ਚਾਹੁੰਦਾ, ਕੋਈ ਗੱਲ ਨਹੀਂ, ਭੇਜ ਦਾਂਗੇ।
ਠੀਕ ਹੈ।
ਇਹਦਾ ਦੁੱਧ ਤੀਹ ਕਿਲੋ ਤਾਂ ਪਹਿਲਣ ਦਾ, ਇਹ ਦੂਜਾ ਸੂਆ ਗਈ, ਮਹੀਨਾ ਬਾਕੀ ਹੈ ਵੀਰੇ ਇਹਦਾ।
ਇਹ ਸੂਆ ਕਿਹੜਾ ਸੂਰੀ ਹੈ? ਦੂਜਾ ਸੂਰੀ ਹੈ। ਠੀਕ ਹੈ, ਮਹੀਨਾ ਬਾਕੀ ਹੈ ਇਹਦਾ ਵੀ। ਠੀਕ ਹੈ, ਚੰਗੇ ਬਾਡੀ ਬਾਂਦਰ ਚ ਆ ਗਈ ਇਹ ਵੀ ਹਨਾ।
ਚੰਗੀ ਬਾਡੇ ਫੇਸ ਫੂਸ ਕੁਆਲਿਟੀ ਦਿਖਾ ਦੇ ਬਈ, ਬਹੁਤ ਪਿਆਰੀਆਂ ਨਹੀਂ ਆ।
ਠੀਕ ਹੈ, ਸੋ ਦੇਖੋ ਮੂੰਹ ਮੱਥਾ ਚੰਗਾ ਤੇ ਜਿੰਦ ਦੇ ਨਾਲੇ ਪੂਰੇ ਰਾਜੀ ਚੱਪੜ ਵਰਗੇ ਬਹਿਣਾ ਜਮਾ।
ਹਾਂ ਬਾਈ, ਕੋਈ ਐ ਨਹੀਂ ਲੱਸੀਆਂ ਲਾਮੀਆਂ ਨਹੀਂ ਆ।
ਠੀਕ ਹੈ, ਅੱਗੇ ਐਂਡ ਤੇ ਆ ਗਈ ਜਿਹੜੀ ਬੈੜ।
ਇਹਦਾ ਬਈ ਬੱਤੀ ਕਿਲੋ ਪਲੂਣ ਦਾ ਦੁੱਧ ਦਿੱਤਾ ਪਿਆ ਹੈਗਾ, ਤੇ ਇਹ ਵੀ ਦੂਜਾ ਸੂਆ, ਇਹਦੇ ਪੱਚੀ ਦਿਨ ਪੈਂਡਿੰਗ ਬਾਕੀ ਪੈਣੇ ਜੀ।
ਠੀਕ ਹੈ। ਠੀਕ ਹੈ, ਮਹੀਨਾ ਹੀ ਇਹਦਾ ਮੰਨ ਲਈਏ ਆਪਾਂ।
ਹਾਂ, ਮਹੀਨਾ ਮੰਨ ਕੇ ਲੈ ਲੈ ਵੀਰੇ, ਕੋਈ ਗੱਲ ਨਹੀਂ।
ਠੀਕ ਹੈ, ਨੰਬਰ ਐਡਰੈਸ ਬੋਲ ਦਿਓ ਦੁਬਾਰਾ ਆਪਣਾ।
ਨੰਬਰ ਬਾਈ ਹੈਗਾ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ, ਦੂਜਾ ਨੰਬਰ ਹੈਗਾ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਇਹ ਵੱਡੇ ਭਰਾ ਦਾ ਨੰਬਰ ਹੈ ਜੀ।
ਠੀਕ ਹੈ, ਸੋ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ, ਆਪਾਂ ਕਾਫੀ ਨਗ ਤੁਹਾਨੂੰ ਦਿਖਾ ਚੁੱਕੇ ਹਾਂ। ਕੋਈ ਵੀ ਨਗ ਤੁਹਾਡੇ ਪਸੰਦ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।